ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਅੱਜ ਨਵੀਂ ਵੀਡੀਓ 'ਚ। ਤੇ ਆਪਾਂ ਚੱਲੇ ਆ ਅੱਜ ਬਰਾਤ ਲਾਉਣ ਤੇ ਬਰਾਤੀ ਦਿਖਾ ਦਈਏ। ਸੱਤ ਅੱਠ ਗੱਡੀਆਂ ਲੈ ਕੇ ਤੁਰੇ ਆ, ਨਹਿਰ ਤੇ ਖੜੇ ਆ। ਆ ਬਿੱਲਾ ਬਿੱਲਾ ਦੂਜਾ ਏ ਉਹਦਾ ਰਾਜਾ ਵਾਲੀ। ਲਓ ਜੀ, ਬੋਲੋ ਹੁਣ।
ਕੀ ਬੋਲੀਏ? ਉਹ ਬੰਦਾ ਡੀਕਦੇ ਪਏ ਆ ਭਰਾਵਾ, ਇੱਕ ਪਿੱਛੇ ਰਹਿ ਗਿਆ।
ਆ ਭੰਗੜਾ। ਕਿਹੜਾ?
ਆਪਣਾ ਇੱਕ ਤਾਂ ਸਿਆਣਾ ਬੰਦਾ ਸਾਰਿਆਂ ਨਾਲੋਂ।
ਪ੍ਰਹਲਾਦ।
ਆਹੋ।
ਉਹਦਾ ਕੱਡੀ ਡਾਰ ਖੜੀ ਆ ਨਾ, ਫੇਰ ਵੀ ਉਹਦਾ ਟਿਕਾਣੇ ਸਾਰੇ ਖੜੇ ਆ ਆਪਾਂ। ਕੀ ਕਹਿੰਦੇ?
ਇੱਕ ਗੱਡੀ ਆਉਂਦੀ ਯਾਰ।
ਕੀ ਕਹਿੰਦਾ?
ਮੈਂ ਕਿਹਾ ਅੰਨਾ ਹੋਇਆ ਵੀਡੀਓ ਬਣਾਉਣ ਡਿਆ ਤੂੰ। ਇਹ ਤਾਂ ਮੰਮਾ ਗੇੜਾ ਨੀ ਲਾ।
ਅੰਨਾ ਹੋ ਕੇ ਬੰਦਾ ਵੀਡੀਓ ਕਿੱਦਾਂ ਬਣਾ ਸਕਦਾ? ਅੰਨਾ ਹੋ ਕੇ ਬੰਦਾ ਵੀਡੀਓ ਕਿੱਦਾਂ ਬਣਾ ਸਕਦਾ, ਦੱਸ?
ਕਦੇ ਕਹਿੰਦਾ ਗੇੜਾ ਨੀ ਲਾਦਾ ਮੰਮਾ ਤੁਸੀਂ।
ਖੁਰਕੀ ਤੂੰ ਜਾਨਾ।
ਜੇ ਕਿਤੇ ਮਾਲਪਾ ਦੀ ਬਰਾਤ ਤੁਸੀਂ ਵੀਡੀਓ ਏਦਾਂ ਪਾਉਣ ਲੱਗ ਪਏ ਜਿੱਦਾਂ ਭੈਣ ਦੇ ਸ਼੍ਰੀਨਗਰ ਨੂੰ ਚੱਲੇ ਹੁੰਦੇ ਆ।
ਉਹ ਨਹੀਂ, ਇਹਨੇ ਸਪੈਸ਼ਲ ਡਿਮਾਂਡ ਤੇ ਗਿਆ, ਭੰਗੜੇ ਨੇ ਕਿਹਾ ਮੈਨੂੰ, ਜਿਹੜਾ ਸਭ ਤੋਂ ਪਹਿਲਾਂ ਲੁੱਤੀਆਂ ਆਉਂਦਾ ਏ।
1 ਫਰਵਰੀ ਨੂੰ ਗੇੜਾ, 1 ਫਰਵਰੀ ਓਏ ਉਹ ਗੱਲ ਵੀ ਸੁਣ ਲਿਆ ਕਰ।
ਇਹਨੇ ਉਹ ਪ੍ਰਯਾਗਰਾਜ ਬੈਠਾ, ਉਹ ਬੰਦਾ ਦੁਖੀ ਕੀਤਾ ਇਹਨੇ ਨੀਰਜ।
1 ਫਰਵਰੀ ਨੂੰ ਗੇੜਾ ਦੇਣਾ ਕਟਰੇ ਚੱਕ ਕੇ ਚਾਰ ਦੇਵੀਆਂ, ਡਲਹੌਜੀ, ਧਰਮਸ਼ਾਲਾ, ਅੰਮ੍ਰਿਤਸਰ ਡ੍ਰੌਪ। ਦੱਸ ਕਿੰਨੇ ਪੈਸੇ? 4 ਦਿਨ ਕਟਰੇ ਚੱਕ ਕੇ।
ਕਟੜੇ ਜਾ ਕੇ ਗਏ ਆ, ਉਹ ਨੀਰਜ ਵਾਲੀ ਗੱਡੀ ਖਰਾਬ ਹੋ ਗਈ ਸੀ ਉਹਦੇ ਚ।
ਯਾਰ ਗੇੜਾ ਸਾਲੇ 1 ਫਰਵਰੀ ਨੂੰ ਕਹਿੰਦਾ ਅੰਨਾ ਭੈਣ ਦੇ।
ਉਹ ਜਾਣਾ ਆ, ਉਹ ਕਹਿੰਦਾ ਜਾਣਾ ਵਾ 1 ਫਰਵਰੀ ਨੂੰ।
ਦੱਸ ਦੇ
ਤੂੰ ਵੀ ਜਾਣਾ?
ਤੂੰ ਮੇਰਾ ਛੱਡ, ਤੂੰ ਕਟਰੇ ਤੋਂ ਮੈਂ ਚੱਕਣਾ ਸਵਾਰੀ, ਠੀਕ ਹੈ? ਚਾਰ ਦੇਵੀਆਂ, ਧਰਮਸ਼ਾਲਾ, ਡਲਹੌਜੀ, ਅੰਮ੍ਰਿਤਸਰ ਡ੍ਰੌਪ।
ਉਹ ਹੁਣ ਬਾਜ ਮਾਰ ਤਾਂ ਹੋਰ ਕੋਈ ਆਉਂਦੀ, ਕੋਈ ਗੱਡੀ ਆਉਂਦੀ।
ਚਾਰ ਆਹ ਉਹ
ਪ੍ਰਹਲਾਦ ਨੇ ਆਈ ਆ ਨਾ, ਉਹਨੂੰ ਪਤਾ ਤਾਂ ਹੈਗਾ ਇੱਧਰ ਦੀ।
ਨਹੀਂ ਫੇਰ ਵੀ ਯਾਰ ਇਕੱਠੇ ਤੁਰਦੇ ਆ ਯਾਰ ਤਾਂ 2 ਮਿੰਟ ਹੋਲਡ ਖੜੀ ਹੋ।
ਬਾਰ ਬਾਰ ਯਾਰ ਬਿੱਲੇ ਕੋ ਆਹੋ ਆ ਗਿਆ ਨਹਿਰ ਤੇ ਉਹ ਤੇ ਸੀਗਾ ਦੂਜੇ ਉਹ।
ਸੀਨੀਅਰ ਸਿਟੀਜ਼ਨ, ਸੀਨੀਅਰ ਸਿਟੀਜ਼ਨ ਰਹਿ ਗਿਆ ਵਿੱਚ। ਨਹੀਂ ਆਇਆ ਯਾਰ ਹਜੇ, ਹਜੇ ਕਿੱਥੋਂ ਆਇਆ ਆ? ਆਪਣੇ ਬੰਦੇ ਦੇਖ ਲੈ ਸਾਲੇ, ਕੋਈ ਕੋਪ ਚ ਲਾ ਲਾ ਕੇ।
ਐਂਡ ਮੋੜ ਭਰਾਵਾ ਬੱਸ ਵੀ
ਤੂੰ ਸਾਹਮਣੇ ਬੀੜੀ ਲਾ ਲਈ ਬਸ, ਬਾਕੀ ਅੰਦਰ ਪੜਦੇ ਨਾ ਲਾ ਗਿਆ।
ਆਪਣਾ ਪਤਾ ਉੱਥੇ ਮੈਂ ਵਿੱਚੇ ਲੱਗੇ ਲੰਬ ਕੱਢਣ ਗੱਡੀ ਦੇ ਬੀੜੀਆਂ ਦੀ।
ਨਹੀਂ, ਇੱਧਰ ਕੀ ਦਿਖਾਈ ਜਾਂਦਾ ਬੰਦਿਆਂ ਨੂੰ?
ਤੇ ਮੈਂ ਦਵਾਂਦਾ।
ਸਰਦਾਰ ਕਹਿੰਦਾ ਦਾੜੀ ਦਾੜੀ ਹੋ ਗਿਆ ਕਹਿੰਦਾ।
ਇਹ ਵੀ ਦਾੜੀ ਦਾੜੀ ਹੋਇਆ ਕਿੰਨੇ ਹੀ
ਭੈਣ ਤੁਹਾਨੂੰ ਚਾਬੀਆਂ ਦੀ ਪਈ ਆ, ਉਹਦਾ ਸਰਦਾਰ ਦਾੜੀ ਦਾੜੀ ਹੋ ਗਿਆ।
ਤੂੰ ਵੀ ਬੈਠ ਤੇ ਉਹਨੂੰ ਪਤਾ ਹੈ ਦਾੜੀ ਕੋ ਭੈਣ ਚੋਦ ਕਲੇਸ਼ ਨਾ ਪੈ ਜਾਵੇ ਪੱਗ ਲਾਤੀ ਵੀ।
ਆ
ਮੈਂ ਕਿਹਾ ਕਿਹਨਾਂ ਨਾਲ ਲੜੇ ਆ? ਕੁੜੀਆਂ ਨੂੰ ਪੁੱਛ, ਮੈਂ ਕਿਹਾ ਲੜੇ ਕਿਹਨਾਂ ਨਾਲ? ਕਹਿੰਦੀ ਆਪਸ ਵਿੱਚ ਹੀ ਡਰਿਆ ਪਰ। ਮੈਂ ਕਿਹਾ ਫੇਰ ਕੋਈ ਨਹੀਂ। ਮੈਨੂੰ ਇਹ ਸੀ, ਮੈਂ ਕਿਹਾ ਸਵਾਰੀ ਨਾਲ ਲੜ ਪਵੇ ਭੈਣ ਚੋਦ।
ਆਪ ਚ ਲੜੇ। ਉਹ ਐਡਾ ਕੁੱਤੇ ਦਾ ਸਾਡਾ ਨਾ ਆਹ। ਇਹਨੇ ਨਾ ਉਹ ਨੀਰਜ ਬੈਠਾ ਉੱਥੇ ਪ੍ਰਯਾਗਰਾਜ, ਕੱਲੇ ਕੱਲੇ ਨੂੰ ਫੋਨ ਕਰੀ ਜਾਂਦਾ, ਓਏ ਗੋਰੇ ਦੀ ਗੱਡੀ ਨਹੀਂ ਆਈ, ਓਏ ਕਾਕਾ ਤਾਂ ਪਹੁੰਚਿਆ ਹੀ ਨਹੀਂ, ਉਹ ਪਹੁੰਚਿਆ ਹੀ ਨਹੀਂ।
ਗੋਰਾ ਦਾ ਕਿਆ ਇੱਕ ਮੇਰੀ ਗੱਲ, ਉਹ ਬੈਠਾ, ਉਹ ਆਰਾਮ ਨਾਲ ਬੈਠਾ ਪਿਆ ਪਾਰਕਿੰਗ ਦੇ ਵਿੱਚ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ, ਸਵਾਰੀ ਆਊਗੀ ਉਹਨੇ ਤੁਰ ਪੈਣਾ, ਨਹੀਂ ਤਾਂ ਬੈਠਾ ਉਹ ਟੈਨਸ਼ਨ ਫ੍ਰੀ ਹੋ ਕੇ ਬੈਠਾ ਹੁਣ।
ਆਹ ਗੋਰਾ ਹੁਣ ਟੱਕਰ ਗਿਆ। ਅਯੋਧਿਆ, ਅਯੋਧਿਆ ਵੀ ਕਰਾਉਣੀ ਉਹਨੇ।
ਅਯੋਧਿਆ ਵੀ ਆ।
ਉਧਰ ਇੱਕ ਬੰਦਾ ਹੋਰ ਗਿਆ ਵਾ, ਜਾਣਾ ਸੀ ਪ੍ਰਯਾਗਰਾਜ, ਸਾਲਾ ਬਨਾਰਸ ਪਹੁੰਚ ਗਿਆ।
ਉਹ ਭਰਾਵਾ, ਉਹ ਇਹਦਾ ਗੇੜਾ ਹੀ ਸਫਲ ਚੜਿਆ, ਸਾਡੇ ਦਾ ਗੇੜੇ ਭਾਰਤੀ ਨੇ ਕੈਂਸਲ ਕਰਤਾ। ਤੁਹਾਡਾ ਵੀ ਹੋਇਆ ਨਾ, ਮੇਰਾ ਵੀ ਹੋਇਆ, ਤੇਰਾ ਵੀ ਹੋਇਆ, ਤਿੰਨ ਚਾਰ ਜਾਣੇ।
ਮੇਰੀਆਂ ਸਵਾਰੀਆਂ ਵੱਧ ਗਈਆਂ।
ਮੈਂ 60 ਮੰਗਿਆ ਸੀ, ਮੈਂ 60 ਮੰਗਿਆ ਸੀ, ਮੈਂ 60 ਮੰਗਿਆ।
ਭਰਾਵਾ, ਉਹਨੇ 40,000 ਨੂੰ ਗੱਡੀ ਭੇਜਤੀ ਭਾਜੀ, ਕੀ 35,000 ਦਾ ਖਰਚਾ।
ਤੇ ਮੇਰੀਆਂ ਸਵਾਰੀਆਂ ਵੱਧ ਗਈਆਂ, ਮੈਂ ਫਿਰ ਪ੍ਰਦੀਪ ਨੂੰ ਦੇ ਦਿੱਤਾ, ਪਹਿਲੀ ਨੂੰ ਜਾਣਾ।
ਮੈਂ 55 ਮੰਗਿਆ।
ਸਾਈ ਵੀ ਪਾਤੀ ਉਹਨੇ।
ਆ ਪ੍ਰਦੀਪ ਨੇ ਆ ਜਾਣਾ ਕੱਲ ਨੂੰ ਲੱਗਦਾ, ਕੱਲ ਪਰਸੋਂ ਨੂੰ ਆਉਣਾ।
30 ਨੂੰ, 30 ਨੂੰ ਆ ਜਾਣਾ।
ਦਿਨ ਕਿ ਨਹੀਂ?
4।
ਆਹੋ, ਇਹ ਵੀ ਚਾਰ ਹੀ ਦਿਨ ਸੀ। ਉਹਨੇ 41 ਆ ਹੁਣ ਨਾ ਪ੍ਰਦੀਪ, ਉਹ ਪ੍ਰਦੀਪ ਹੁਣ,
ਆਪਾਂ ਤਾਂ ਵਧੀਆ ਰੇਟ ਕੀਤਾ।
ਆਹੋ, ਚਲੋ ਚੱਲੀਏ ਆਪਾਂ, ਹੌਲੀ ਹੌਲੀ ਚੱਲਦੇ, ਉਹਨੂੰ ਪਤਾ ਨਾ ਲੱਗੇ ਕਹਿੰਦੇ।
ਉਹ ਪ੍ਰਦੀਪ ਨਾ, ਉਹ ਉਹਦਾ ਹਜੂਰ ਸਾਹਿਬ ਕੈਂਸਲ ਕੀਤਾ ਪ੍ਰਦੀਪ
60,000 ਕੀਤਾ, 4000 ਕਹਿੰਦਾ।
ਬਿਠਾ ਲਓ ਇੱਕ ਵਾਰ ਜਾਣਾ।
ਦਾ।
ਪ੍ਰਦੀਪ ਕਹਿੰਦਾ
ਆ ਜਾਓ ਅੰਕਲ, ਆ ਜਾਓ ਜੀ, ਆ ਜਾਓ।
ਆਇਓ ਜੀ ਆਇਓ, ਬਰਾਤ ਚੱਲੀ ਐ।
ਉਹ ਆ ਗਏ ਡਰਾਈਵਰ ਆ ਗਿਆ, ਆ ਗਿਆ।
ਚੱਲ ਤੋਰੋ ਤੋਰੋ।
ਸਵਾਰੀਆਂ ਤਾਂ ਬਿਠਾ ਲਓ ਹੌਲੀ ਹੌਲੀ।
ਆ ਗਿਆ।
YouTube ਤੇ ਦੇਖ ਲਿਓ ਬਾਕੀ ਬਰਾਤ।
ਚੰਗਾ ਫੇ, ਓਕੇ ਬਾਏ। ਚੱਲੀਏ ਹੁਣ ਅੱਗੇ ਮੰਜ਼ਿਲ ਤੇ ਪਹੁੰਚੀਏ।
ਨਹੀਂ, ਮੰਜ਼ਲ ਮੰਜ਼ਲ ਬੰਦ, ਬਰਾਤੀ ਤਾਂ ਬਿਠਾ ਲੈਂਦੇ ਮੈਨੂੰ।
ਤੇਰੇ ਬੰਦੇ ਆ ਉਤਰੇ, ਮੇਰੇ ਉਤਰੇ ਨਹੀਂ ਹੈਗੇ।
ਤੇਰੇ ਬੰਦੇ ਵੀ ਤੇ ਤੇਰੇ ਹੀ ਆ। ਹਾਂ। ਉਹ ਸੀਨੀਅਰ ਸਿਟੀਜ਼ਨ ਨੂੰ ਫੋਨ ਕਰ ਲਓ ਯਾਰ। ਉਹ ਸਾਰੇ ਮੇਰੀ ਗੱਡੀ ਵਾਲੇ ਹੀ ਆ ਇਹਦਾ ਮਤਲਬ।
ਆਹੋ
ਉਹ ਆਇਓ ਜੀ, ਉਹ ਰੁਕ ਜਾਓ ਹੁਣ, ਪਹਿਲਾਂ ਕਾਹਲੀ ਨਾ ਪਾ ਦਿਓ ਇਹਨੂੰ। ਤੈਨੂੰ ਤਾਂ ਪਹਿਲਾਂ ਹੀ ਕਾਹਲੀ ਪਈ ਆ। ਆਹੋ, ਲਓ ਜੀ ਭੰਗੜਾ ਵੀਰ ਜੀ, ਹਮ ਪਹੁੰਚ ਗਏ हैं ਸੈਲੇ। ਬੋਲ।
ਹਾਂਜੀ, ਆਹ ਦੇਖ ਤਾਂ ਸਾਡੀਆਂ ਰਾਣੀਆਂ ਸਾਰੀਆਂ ਖੜੀਆਂ ਲਾਈਨ ਦੇ ਵਿੱਚ।
ਉਹਦਾ ਭਾਲਾਂ ਖੜੀਆਂ ਕੀਤੀਆਂ ਤਾਂ ਖੜੀਆਂ, ਨਹੀਂ ਤਾਂ ਚੱਲਦੀਆਂ ਵੀ ਰਹਿਣੀਆਂ। ਬੱਲੇ ਖੋਲ ਦੇ ਤਾਕੀ, ਨਿਆਣੇ ਵਿਚਾਰੇ ਫਸੇ ਪਏ ਅੰਦਰ। ਠੱਕ ਬਣ ਗਈ ਹੈ ਨਾ ਉਦਾਂ। ਟਾਈਮ ਜ਼ਰੂਰ ਲੱਗਾ ਤਾਂ ਠੱਕ ਜ਼ਰੂਰ ਬਣ ਗਈ ਹੈ ਨਾ।
ਸਹੀ ਗੱਲ ਆ।
ਨਹੀਂ, ਤੂੰ ਕੀ ਸ਼ੂਟ ਕਰਦਾ ਓਏ? ਉਹ ਸੀਨੀਅਰ ਸਿਟੀਜ਼ਨ ਆ ਗਿਆ, ਸੀਨੀਅਰ ਸਿਟੀਜ਼ਨ ਆ ਗਿਆ ਓਏ। ਪੁੱਛ ਕਿੱਧਰ ਗਈ?
ਤੁਸੀਂ ਬਾਬੇ ਕਿੱਥੇ ਰਹਿ ਗਏ ਸੀ?
ਹੈਂ?
ਤੁਸੀਂ ਕਿੱਥੇ ਰਹਿ ਗਏ ਸੀ?
ਤੁਹਾਡੇ ਪਿੱਛੇ ਪਿੱਛੇ ਸੀਗਾ।
ਨਹੀਂ, ਤੂੰ ਨੀਰੇ ਨੂੰ ਕੱਲ ਤੰਗ ਕਰਦਾ ਸੀਗਾ, ਉਹ ਪਾਰਕਿੰਗ 'ਚ ਸੁੱਤਾ ਪਿਆ ਤਾਂ ਤੰਗ ਕਰਦਾ ਸੀ।
ਉਹ ਨਹੀਂ, ਉਹ ਵਿਹਲਾ ਸੀ, ਉਹਦਾ ਟਾਈਮ ਪਾਸ ਨਹੀਂ ਹੁੰਦਾ ਸੀ, ਕਹਿੰਦਾ ਮੈਨੂੰ ਫੋਨ ਕਰੋ, ਤੰਗ ਕਰੋ ਮੈਨੂੰ, ਕਹਿੰਦਾ ਮੇਰੀ ਨੀਂਦ।
ਉਹ ਕਲ ਪਾਇਆ ਹੋਇਆ ਇਹ ਸਾਲਿਆ ਮੇਰੇ ਹੀ, ਕਹਿੰਦਾ ਮੈਨੂੰ ਤਾਂ ਸੁੱਤਾ ਹੀ ਤੂੰ ਉਠਾ ਲਿਆ। ਭੰਗੜੇ ਹੋਣੀ ਪਹਿਲੇ ਹੀ ਐਡਵਾਂਸ ਚੱਲਦੇ ਆ ਨਾ,
ਵਧੀਆ ਸੌਸ ਵਧੀਆ ਯਾਰ।
ਹਨਾ?
ਚੱਕ ਚੱਕ
ਇਹ ਚਟਣੀ ਕਾਹਦੀ ਆ? ਪੁਦੀਨੇ ਦੀ?
ਇਹ ਉਹ ਘਰੇਲੂ ਚਟਣੀ ਜਿਹੜੀ ਹੁੰਦੀ ਆ।
ਨਹੀਂ, ਇਹ ਨਾਲੇ ਕਹਿੰਦੇ 3 ਮਹੀਨੇ ਲੱਗਣਾ ਮੇਲਾ।
3 ਮਹੀਨੇ ਚੱਲਣਾ।
ਉਹ ਗਾਹਕ ਨਹੀਂ ਸੀਗਾ, ਭੁੱਖੇ ਮਰਨੇ ਉਹਨਾਂ ਨੇ।
ਮੈਂ ਕਿ ਮੀਂਹ ਪੈ ਗਿਆ ਨਾ ਦੋ ਵਾਰੀ, ਭੁੱਖੇ ਮਰਨ ਵਾਲਾ ਯਾਰ ਦੀ।
ਉਹ ਸਾਡੇ ਮਹੱਲੇ ਲੱਗਾ ਸੀ ਮੇਲਾ ਜਿਹਾ ਆਪਣਾ ਸਟੈਂਡ ਦੇ ਮੇਲੇ ਵਾਸਤੇ।
ਆਹੋ ਆਹੋ।
ਉਹ ਨਵੰਬਰ ਚ ਉਹਨੂੰ 20 ਦਿਨ ਤਾਂ ਉਹਨਾਂ ਨੂੰ ਮੈਨੂੰ ਮੈਂ ਲੱਗ ਗਿਆ ਹੁਣ ਫਿੱਟ ਕਰਨ ਨੂੰ ਹਨਾ।
ਹੂੰ
20 ਦਿਨ ਉਹਨੂੰ ਮੇਲਾ ਫਿੱਟ ਕਰਨ ਨੂੰ ਲੱਗ ਗਿਆ,
ਖਾਓ ਖਾਓ।
ਹੂੰ ਖਾ ਕੇ ਲਿਆਂਦਾ ਮੈਂ, ਇੱਧਰ ਆ ਜਾ।
ਖੋਲਣ ਨੂੰ ਲੱਗੇ 10 ਦਿਨ ਹੀ।
ਤਲਿਆ ਨਹੀਂ ਖਾਈਦਾ ਯਾਰ। ਤਲਿਆ ਕੀ ਕਹਿੰਦਾ ਆ?
ਟਿੱਕੀ ਵੀ ਖਾਣੀ ਆ ਤੂੰ, ਲੱਡੂ ਖਾ।
ਸਮੋਸੀਆਂ ਵਧੀਆ ਹੋਣੀਆਂ, ਦੇਖਦੇ ਹਾਂ।
ਆ ਗਿਆ, ਆ ਗਿਆ।
ਠੀਕ ਆ, ਹਾਂ ਨੀਰੇ ਨੂੰ ਭੇਜਿਆ ਇਹ।
ਪਨੀਰ ਸੜੀ।
ਹੂੰ
ਦੱਸ ਦੇ ਬੋਲ ਕੇ ਤਾਂ ਜਾਣ ਕੇ ਗੱਲ ਪਾਉਂਦਾ ਸੀ ਮੈਂ।
ਕਾਲੇ ਸਹੀ ਸੀ।
ਬਣਦਾ ਅਗਲ ਪਾਉਣਾ ਹੈ ਨਾ, ਜ਼ਿਆਦਾ ਦੂਰ ਜਾ ਕੇ ਬੈਠਾ ਦੋਗੇ ਤਾਂ ਸਾਨੂੰ ਲੈ ਕੇ ਨਹੀਂ ਗਿਆ, ਸਾਨੂੰ ਲੈ ਕੇ ਨਹੀਂ ਗਿਆ ਕਰਕੇ ਅਸੀਂ ਗਲ ਪਾਉਂਦੇ ਸੀ ਦੋਗੇ।
ਨਹੀਂ ਨਹੀਂ, ਤੂੰ ਲੇਟ ਹੋਇਆ ਸੀ ਤਾਂ ਖਾ ਲੈਂਦੇ ਐਵੇਂ। ਆਹ ਬਿੱਲਾ ਦੇਖ ਜਰਾ, ਇਹ ਸੁੰਡੀਆਂ ਖਾਈਦਾ।
ਇਹ ਨਿਊਡਲ ਹੀ ਖਾਂਦਾ, ਇਹਦੀ ਫੇਵਰੇਟ ਡਿਸ਼ ਹੈ।
ਹੂੰ
ਜਿਹੜੀ ਮਰਜ਼ੀ ਬਰਾਤ 'ਚ ਚੱਲ ਜਾਵੇ, ਇਹਨੇ ਨਿਊਡਲ ਖਾਣਾ। ਹੁਣ ਆਪਣੇ ਆਪਣੀਆਂ ਗੱਡੀਆਂ ਦੇ ਬੈੱਡ ਬਣਾਓ ਤੇ ਸੋਈਏ, ਭਾਰ ਜ਼ਿਆਦਾ ਪੈ ਗਿਆ ਪਕੌੜਿਆਂ ਦਾ।
ਚਟਨੀ ਸਪੈਸ਼ਲ ਘਰੋਂ ਲੈ ਕੇ ਆਇਆ ਲੱਗਦਾ।
ਇੱਥੇ ਹੀ ਆ, ਇੱਥੇ ਹੀ ਆ।
ਆਹ ਸਮੋਸੀਆਂ ਦਵਾ ਦਿਆ ਓਏ।
ਜਾ ਹੋਰ ਲੈ ਕੇ ਆ।
ਬਿੱਲਾ ਉਹ ਬਿੱਲੇ ਗੋਰਾ ਕਿਹੜੇ ਪੈਲਸ ਗਿਆ?
ਹਾਂ, ਪੈਲਸ ਨਹੀਂ, ਉਹ ਹੋਟਲ ਜਿਹਾ ਆ, ਉੱਥੇ ਹੋਟਲ 'ਚ ਰੁਕੇ ਆ।
ਉੱਥੇ ਹੀ ਰੁਕਿਆ ਸੀ ਜਿੱਥੇ ਖੜਿਆ ਸੀ। ਘੁੱਲੇ ਦੀ ਮੰਗਣੀ ਆ।
ਹੂੰ
ਰੈਸਟੋਰੈਂਟ ਵਗੈਰਾ ਹੋਣਾ।
ਪਹਿਲੀ ਵਾਰੀ ਰਾਜੂ ਨੇ ਕੋਲੋਂ ਵਧਾਈਆਂ ਦਿੱਤੀਆਂ।
ਕੋਲੋਂ ਭਰਾਵਾ, ਤੁਸੀਂ ਹਟਦੇ ਨਹੀਂ ਪਏ ਯਾਰ, ਲਹੂ ਪੀ ਲਿਆ ਮੇਰਾ ਇਹਨਾਂ ਨੇ।
ਹੜਦੇ ਨਹੀਂ ਪਏ, ਲਹੂ ਪੀ ਲਿਆ। ਤੈਨੂੰ ਕਿੱਦਾਂ ਪਤਾ ਲੱਗਿਆ ਕਿਰਾਇਆਂ ਦੀ ਹੱਦ ਟੱਪਣ ਦਾ?
ਆਹੋ, ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ ਆ।
ਤੈਨੂੰ ਕਿੱਦਾਂ ਪਤਾ ਲੱਗੇ? ਚਲੋ ਸਾਡੀ ਰੈਡੀ ਆ ਅਸੀਂ। ਉਹ ਇਕੱਠੇ ਤੁਰਨਾ ਕਿ ਮੈਂ ਜਾਵਾਂ?
ਜਾ ਜਾ ਭੈਣ ਸਵਾਰੀਆਂ ਨਾ ਬਿਠਾ।
ਚੰਗਾ ਬਈ।